Beat me, hate me, you can never break me. Will me, thrill me, you can never kill me.
ਹਾਂਜੀ, ਕੀ ਹਾਲ ਨੇ ਸਾਰਿਆਂ ਦੇ? ਠੀਕ ਠਾਕ ਹੋ ਤੁਸੀਂ ਸਾਰੇ? ਲੈ ਰਹੇ ਹੋ ਨਜ਼ਾਰੇ? ਕਿਵੇਂ ਦੇ ਨਜ਼ਾਰੇ ਲਏ ਨੇ ਦਿਨ? ਭੁੱਲ ਤਾਂ ਨਹੀਂ ਗਏ ਮੈਨੂੰ? ਹਾਂਜੀ ਹਾਂਜੀ, ਮੈਂ ਆ ਗਈ ਵਾਪਸ ਤੁਹਾਡੇ ਲਈ, ਸਪੈਸ਼ਲ ਤੁਹਾਡੇ ਲਈ ਆਈ ਹਾਂ ਮੈਂ। ਤੁਸੀਂ ਮੇਰਾ welcome ਕਰਿਆ ਕਰੋ ਤੇ ਜ਼ਿੰਦਗੀ ਦੇ ਨਜ਼ਾਰੇ ਲਿਆ ਕਰੋ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ, ਯਹਾਂ ਆਨਾ ਨਹੀਂ ਦੁਬਾਰਾ ਹੈ। ਔਰ ਅੱਜ ਅਸੀਂ ਅਮਰਤਾ ਦੀ ਭੂਸੇ ਦਾ ਫਿਰ ਤੋਂ ਪੁਰਾਣਾ ਖਲਾਰਾ ਹੈ। ਮੈਂ ਨਾ ਅੱਜ ਬੜੇ ਦਿਨਾਂ ਬਾਅਦ ਆਈ ਹਾਂ, ਸੋ ਮੈਂ ਬੜੀ ਖੁਸ਼ ਹਾਂ। ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ, ਆਪਣੀ ਵੀਡੀਓ 'ਚ ਨਾ ਇੱਕ ਗੱਲ ਕਹੀ ਹੈ।
ਹਾਂਜੀ, ਮੈਂ ਤੁਹਾਡੇ ਨਾਲ ਇੱਕ ਗੱਲ ਸ਼ੇਅਰ ਕਰਨੀ ਹੈ। ਇੱਕ ਮੇਰੇ ਕੰਟਰੀਬਿਊਸ਼ਨ ਨਾਲ, ਕੁਝ ਕੁ ਮੇਰੇ ਸਬਸਕ੍ਰਾਈਬਰ ਦੀ ਹੈਲਪ ਨਾਲ, ਇੱਕ ਵਿਧਵਾ ਭੈਣ ਆ, ਉਹਦੇ ਚਾਰ ਬੱਚੇ ਆ, ਉਹਦੇ ਇਨਕਮ ਦਾ ਕੋਈ ਸਾਧਨ ਨਹੀਂ ਹੈਗਾ ਤੇ ਉਹਦੇ ਇੱਕ ਸਾਲ ਦਾ ਜਿਹੜਾ ਕਿਰਾਇਆ ਘਰ ਦਾ ਐਡਵਾਂਸ ਉਹ ਅੱਜ ਭਰ ਦਿੱਤਾ ਗਿਆ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਹੈਲਪ ਕੀਤੀ। ਇੱਕ ਸਾਲ ਲਈ ਉਹ ਬੱਚਿਆਂ ਦੇ ਘਰ ਦੀ ਫਿਕਰ ਖਤਮ ਹੋ ਗਈ। ਉਹ ਇੱਕ ਸਾਲ ਵਾਸਤੇ ਉਸ ਘਰ 'ਚ ਬੜੇ ਆਰਾਮ ਨਾਲ ਰਹਿਣਗੇ ਤੇ ਖੁਸ਼ੀ-ਖੁਸ਼ੀ ਰਹਿਣਗੇ।
ਇੱਕ ਗੱਲ ਦਾ ਨਾ ਮੈਨੂੰ ਜਵਾਬ ਦੇਈਂ ਰੰਡੀਏ, ਤੂੰ ਕਿੱਥੇ ਕਿੱਥੇ ਭੂਸਾ ਪੜਵਾਇਆ ਆਪਣਾ, ਹੈ ਨਾ? ਮੈਨੂੰ ਦੱਸ, ਕਿੱਥੇ ਆਪਣਾ ਫੁੱਦਾ ਖੋਲ੍ਹ ਕੇ ਦਿਖਾਇਆ ਸੀਗਾ ਕਿ ਹਾਂ ਵੀ ਮੈਨੂੰ ਇੱਥੇ ਡੋਨੇਸ਼ਨ ਚਾਹੀਦੀ ਹੈ, ਇੱਥੇ ਡੋਨੇਸ਼ਨ ਦਿਓ ਮੈਨੂੰ, ਇਸ ਔਰਤ ਨੂੰ, ਇਸ ਲੇਡੀਜ਼ ਨੂੰ ਜਾਂ ਇਸ ਪਰਿਵਾਰ ਨੂੰ, ਮੈਨੂੰ ਉਹਨਾਂ ਨੂੰ ਪੈਸੇ ਦੇਣੇ ਆ ਜਾਂ ਇਹਨਾਂ ਨੂੰ ਡੋਨੇਟ ਕਰਨੇ ਆ ਤੇ ਇਹਨਾਂ ਦਾ ਸਾਲ ਦਾ ਖਰਚਾ ਪੂਰਾ ਕਰਨਾ। ਕਿੱਥੇ ਪਾਈ ਪੋਸਟ, ਕਿੱਥੇ ਪਾਈ ਸਟੋਰੀ, ਕਿੱਥੇ ਪਾਈ ਰੀਲ, ਕਿੱਥੇ ਪਾਈ ਵੀਡੀਓ ਕਿ ਹਾਂ ਵੀ ਮੈਨੂੰ ਡੋਨੇਸ਼ਨ ਦਿਓ? ਐਵੇਂ ਆਪਣੇ ਕੋਲ ਹੀ ਮੀਆਂ ਮਿੱਠੂ। ਹਾਂਜੀ, ਮੈਂ ਨਾ ਆਪਣੇ ਕੋਲੋਂ ਪੈਸੇ ਕੁਛ ਪਾ ਕੇ ਤੇ ਕੁਛ ਮੇਰੇ ਸਬਸਕ੍ਰਾਈਬਰਾਂ ਨੇ ਪੈਸੇ ਪਾ ਕੇ ਤੇ ਆਪਾਂ ਨੇ ਸਾਲ ਦਾ ਕਿਰਾਇਆ ਭਰ ਦਿੱਤਾ, ਉਹ ਆਰਾਮ ਨਾਲ ਰਹੂਗੀ। ਉਹ ਫੁੱਦੀ ਆਉਂਦੀ, ਐਡਾ ਕਿੱਥੇ ਫੁੱਦਾ ਮਰਵਾ ਲਿਆ ਤੂੰ, ਜਿਹੜਾ ਇਹ ਸਾਲ ਦਾ ਪੂਰਾ ਖਰਚਾ ਕੱਢ ਕੇ ਉਹਦੇ ਮੱਥੇ ਮਾਰਿਆ ਤੂੰ? ਤੇ ਇਸ ਹਿਸਾਬ ਨਾਲ ਮੈਂ ਵੀ ਕਹਿ ਸਕਦੀ ਹਾਂ ਫੁੱਦੀ ਆਉਂਦੀ ਕਿ ਮੈਂ ਇੰਨੇ ਦਿਨ ਮੈਂ ਪਾਰਟੀ ਵੀ ਗਈ ਹੋਈ ਸੀ, ਘੁੰਮਣ ਫਿਰਨ ਸੀਗੇ, ਟ੍ਰਿਪ ਤੇ ਸੀਗੇ, ਤੇ ਉੱਥੇ ਜਿੰਨੇ ਟ੍ਰਿਪ ਵਾਲੇ ਸੀਗੇ, ਜਿੰਨੇ ਛੜੇ ਸ਼ਰਾਂਡੇ ਸੀਗੇ, ਹਨਾ, ਮੈਂ ਉਹਨਾਂ ਨੂੰ ਆਪਣੀ ਫੁੱਦੀ ਦਿੱਤੀ। ਆਪਣੀ ਫੁੱਦੀ ਦੇ ਕੇ ਤੇ ਉਹਨਾਂ ਨੂੰ ਸਾਰਿਆਂ ਨੂੰ ਨਜ਼ਾਰੇ ਦਿੱਤੇ ਨੇ। ਮੈਂ ਸਮਾਜ ਸੇਵਾ ਕੀਤੀ, ਮੈਂ ਲੋਕ ਸੇਵਾ ਕੀਤੀ ਹੈ। ਮੈਂ ਵੀ ਕਹਿ ਦਵਾਂ ਭੈਣ ਚੋਦ ਕੁੱਤੀਏ, ਅਬ ਕੋਈ ਸਬੂਤ ਦੇ, ਕੋਈ ਪ੍ਰੂਫ ਦੇ ਕਿ ਹਾਂ ਵੀ ਆਹ ਦੇਖੋ, ਆ ਮੈਂ ਕਿਊਆਰ ਪਾਇਆ ਸੀ, ਆਹ ਦੇਖੋ ਮੈਨੂੰ ਸਬਸਕ੍ਰਾਈਬਰ ਨੇ ਪੈਸੇ ਭੇਜੇ ਸੀਗੇ, ਆ ਮੈਂ ਇਹਨੂੰ ਡੋਨੇਟ ਕੀਤੇ ਸੀਗੇ।
ये बड़ी अच्छी बात कही आप।
ਫੁੱਦੀ ਆਉਂਦੇ, ਪਿਛਲੀ ਵਾਰੀ ਮੈਂ ਤੇਰੇ ਇਸੇ ਕਰਕੇ ਗਾਂਡ ਮਾਰੀ ਸੀਗੀ, ਹਰਾਮਜ਼ਾਦੀ। ਕਿਉਂ ਝੂਠ ਬੋਲਦੀ ਨੇ ਕੁੱਤੀਏ? ਕਿਉਂ ਝੂਠ ਬੋਲਦੇ ਤੁਸੀਂ ਆਪਣੇ ਸਬਸਕ੍ਰਾਈਬਰਾਂ ਨਾਲ? ਕਿਉਂ ਆਪਣੀ ਗਾਂਡ ਮਰਵਾਉਂਦੇ ਹੋ? ਕਿਉਂ ਆਪਣਾ ਫੁੱਦਾ ਖੋਲ੍ਹ ਕੇ ਦਿਖਾਉਂਦੇ ਹੋ ਕਿ ਸਾਡਾ ਫੁੱਦਾ ਐਡਾ ਖੁੱਲ੍ਹਾ ਵਾ? ਕਿਉਂ? ਕਿਉਂ? ਸਵਾਲ ਦਾ ਜਵਾਬ ਹੀ ਨਹੀਂ ਮਿਲਿਆ ਅਜੇ ਤੱਕ। ਪਹਿਲੀਆਂ ਡੋਨੇਸ਼ਨਾਂ ਦਾ ਮੈਨੂੰ ਜਵਾਬ ਨਹੀਂ ਮਿਲਿਆ ਤੇ ਇੱਕ ਹੋਰ ਨਵਾਂ ਸੱਪ ਕੱਢ ਮਾਰਿਆ ਕਿ ਆਖੇ ਮੈਂ ਸਾਲ ਦਾ ਉਹਦਾ ਕਿਰਾਇਆ ਭਰ ਦਿੱਤਾ ਵਾ, ਹੁਣ ਆਰਾਮ ਨਾਲ ਰਹਿਣਗੇ।
हाँ बिल्कुल, हाँ बिल्कुल।
ਹਾਂ, ਮੈਨੂੰ ਪਤਾ ਲੱਗ ਗਿਆ ਫਿਰ ਇਸ ਹਿਸਾਬ ਨਾਲ ਤਾਂ ਤੂੰ ਪੂਰਾ ਫੁੱਦਾ ਮਰਵਾਇਆ ਹੋਣਾ, ਪੂਰਾ ਫੁੱਦੇ ਦਾ ਫਗਵਾੜਾ ਬਣਾਇਆ ਹੋਣਾ ਵਾ ਤੇ ਉਸ ਹਿਸਾਬ ਨਾਲ ਫਿਰ ਪੈਸੇ ਕਮਾਏ ਹੋਣੇ ਆ, ਉਹੀ ਡੋਨੇਸ਼ਨ ਦਿੱਤੇ ਹੋਣੇ ਆ। ਕਿਉਂਕਿ ਉਹਦਾ ਤੁਹਾਨੂੰ ਵੀ ਪਤਾ ਹੈ ਕਿ ਤੂੰ ਕਿਤੇ ਕਿਤੇ ਸਟੋਰੀ ਪਾਈ ਨਹੀਂ, ਕਿਤੇ ਪੋਸਟ ਪਾਈ ਨਹੀਂ, ਕਿਤੇ ਲੋਕਾਂ ਕੋਲ ਡੋਨੇਸ਼ਨ ਮੰਗੀ ਹੋਈ ਨਹੀਂ। ਤੈਨੂੰ ਕਿਹੜੇ ਘੂਸੇ ਵਿੱਚ, ਤੇਰੇ ਕਿਹੜੇ ਘੂਸੇ ਵਿੱਚ, ਤੁਸੀਂ ਮੈਨੂੰ ਦੱਸੀ, ਇੱਕ ਮਿੰਟ ਮੈਨੂੰ ਦੱਸੀ ਜੇ, ਤੇਰੇ ਘੂਸੇ ਦੇ ਅੰਦਰ ਜਿਹੜੀ ਦੋ ਮੋਰੀਆਂ ਨੇ, ਉਹ ਬੱਚੇਦਾਨੀ ਵਾਲੀ ਮੋਰੀ ਵਿੱਚ ਲੋਕਾਂ ਨੇ ਪੈਸੇ ਡੋਨੇਟ ਕੀਤੇ ਜਾਂ ਬਾਥਰੂਮ ਵਾਲੀ ਮੋਰੀ ਵਿੱਚ ਡੋਨੇਟ ਕੀਤੇ ਸੀਗੇ? ਮੈਨੂੰ ਦੱਸੀ ਜ਼ਰੂਰ। ਹਰਾਮਜ਼ਾਦੀਓ, ਤੁਸੀਂ ਗੰਦ ਪਾਇਆ ਕੁੱਤੀਓ, ਤੁਹਾਡੀ ਗਾਂਡ ਮੈਂ ਤਾਂ ਮਾਰਦੀ ਹਾਂ, ਤੁਹਾਡੇ ਤੋਂ ਤਾਂ ਚਿੜਦੀ ਹਾਂ ਮੈਂ। ਤੁਸੀਂ ਦੋਗਲੇ ਹੋ, ਦੋਗਲੇ, ਦੋਗਲੇ, ਸਮਝ ਨਾ? ਆਪਣੀ ਆਡੀਅੰਸ ਨੂੰ ਬੇਵਕੂਫ ਬਣਾਉਣ ਵਾਲੇ ਹਰਾਮ ਦੇ ਹੋ ਤੁਸੀਂ। ਤੁਹਾਡੇ ਵਿੱਚ ਤੇ ਬਲੌਗਰਾਂ ਵਿੱਚ ਕੀ ਫਰਕ ਹੈ? ਕੋਈ ਫਰਕ ਨਹੀਂ ਹੈਗਾ, ਬਸ 19-21 ਦਾ ਹੀ ਫਰਕ ਹੈ, 1991 ਦਾ ਨਹੀਂ ਹੈਗਾ, 19-21 ਦਾ ਹੀ ਫਰਕ ਹੈ। ਉਹ ਵੀ ਏਦਾਂ ਡੋਨੇਸ਼ਨਾਂ ਮੰਗ ਮੰਗ ਕੇ ਆਪਣੀ ਗਾਂਡ, ਆਪਣੇ ਢਿੱਡ ਭਰ ਲੈਂਦੇ ਨੇ ਤੇ ਗਾਂਡ ਮਰਵਾਉਂਦੇ ਨੇ ਤੇ ਆਪਣੇ ਮੂੰਹੋਂ ਮੀਆਂ ਮਿੱਠੂ ਬਣੀ ਜਾਂਦੇ, ਹਾਂਜੀ ਹਾਂਜੀ ਮੈਂ ਇਹ ਕੀਤਾ, ਮੈਂ ਜੀ ਇਹ ਕੀਤਾ, ਮੈਂ ਜੀ ਇਹ ਕੀਤਾ। ਤੇ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਕਰ ਰਹੀ ਹੋ ਵੀ ਕਿਉਂ ਕਵਾਂ ਮੈਂ, ਤੁਸੀਂ ਸਾਰੇ ਕਰ ਰਹੇ ਹੋ, ਇਹੋ ਕੰਮ ਕਰ ਰਹੇ ਹੋ ਤੁਸੀਂ, ਡੋਨੇਸ਼ਨਾਂ, ਸੁਪਰ thanks, ਫਲਾਣਾ ਢਿਮਕਾਣਾ, ਮੈਂ ਇੱਥੋਂ ਪੈਸੇ ਲਏ, ਇੱਥੋਂ ਪੈਸੇ ਲਏ, ਪਤਾ ਨਹੀਂ ਕਿੱਥੇ ਕਿੱਥੇ ਫੁੱਦਾ ਮਰਵਾ ਕੇ ਆਪਣੇ ਪੈਸੇ ਇਕੱਠੇ ਕਰਕੇ ਤੁਸੀਂ ਡੋਨੇਸ਼ਨ ਦਿੰਦੇ ਹੋ ਤੇ ਫਿਰ ਤੁਸੀਂ ਕਹਿੰਦੇ ਕਿ ਅਸੀਂ ਬੜੇ ਸੱਚੇ ਸੁੱਚੇ ਆ ਤੇ ਸਾਨੂੰ ਤੁਸੀਂ ਫੋਲੋ ਕਰੋ, ਅਸੀਂ ਲੋਕਾਂ ਦੀ ਡੋਨੇਸ਼ਨ ਕਰਦੇ ਆ।
ਮੈਨੂੰ ਇਹ ਨਹੀਂ ਸਮਝ ਆਉਂਦੀ ਪ੍ਰੂਫ ਕਿੱਥੇ ਆ? ਫੁੱਦੀ ਆਉਂਦੀ ਆ, ਪ੍ਰੂਫ ਕਿੱਥੇ ਆ? ਹੋਰ ਕੋਈ ਗੱਲ ਦਾ ਪ੍ਰੂਫ ਮੰਗੇ ਨਾ ਮੰਗੇ, ਮਗਰ ਐਟ ਲੀਸਟ ਇਹ ਤਾਂ ਪ੍ਰੂਫ ਹੋਊਗਾ ਨਾ ਤੇਰੇ ਕੋਲ ਕਿ ਮੈਂ ਤਾਂ ਡੋਨੇਸ਼ਨ ਦਿੱਤੀ ਆ। ਤੇ ਉਹ ਚਾਟ ਪਾ। ਮੈਂ ਕਿੰਨੀਆਂ ਵੀਡੀਓ ਪਿਛਲੀਆਂ ਖੋਲ੍ਹ ਕੇ ਦੇਖਦੀ ਤੇਰੀਆਂ, ਮੈਨੂੰ ਨਹੀਂ ਲੱਭੀ ਤੂੰ ਕਿਤੇ ਵੀ ਇਹ ਗੱਲ ਕਹੀ ਹੋਵੇ, ਹਾਂ ਵੀ ਕਿਸੇ ਨੂੰ ਡੋਨੇਸ਼ਨ ਦੀ ਲੋੜ ਹੈ ਕਿ ਉਹਦਾ ਕਿਰਾਇਆ ਨਹੀਂ ਭਰਿਆ ਜਾਂਦਾ ਉਹਦੇ ਕੋਲ ਕਮਰੇ ਦਾ, ਤੇ ਇਸ ਕਰਕੇ ਮੈਨੂੰ ਡੋਨੇਸ਼ਨ ਕਰੋ। ਮੈਨੂੰ ਤਾਂ ਕਿਤੇ ਨਹੀਂ ਦਿਖਿਆ।
ਵਾਹ ਦੀਦੀ, ਵਾਹ ਦੀਦੀ।
नहीं, नहीं।
ਦੀਦੀ, ਵਾਹ ਦੀਦੀ।
मतलब, what is this?
ਦੀਦੀ।
ਤੂੰ ਪਤਾ ਨਹੀਂ ਕਿਤੇ ਆਪਣੇ ਫੁੱਦੇ ਦੇ ਅੰਦਰ ਵੜ ਕੇ ਤੇ ਸਕੈਨਰ ਪਾਇਆ ਹੋਇਆ ਸੀਗਾ, ਜਿਹਦੇ ਜਾਣ ਕੇ ਲੋਕੀ ਲੁੱਲੇ ਪਾ ਕੇ ਆਪਣੇ ਤੇ ਤੈਨੂੰ ਡੋਨੇਸ਼ਨ ਕਰਕੇ ਦਿੰਦੇ ਜਾਂਦੇ ਪਏ ਸੀਗੇ ਚਿੱਟਾ ਚਿੱਟਾ ਮਾਲ। ਭੈਣ ਚੋਦ ਪੁੱਤੀ ਸਾਲੀ, ਐਵੇਂ ਹੀ ਮਾਰਦੀ ਆ ਵੀ ਦੀਆਂ। ਅਸੀਂ ਤਾਂ ਕੀਤਾ ਇੰਜੋਏ। ਤੇ ਹੁਣ ਮੈਂ ਵੀ ਏਦਾਂ ਹੀ ਝੂਠੀਆਂ ਸਟੋਰੀਆਂ ਕਰਕੇ ਨਾ ਤੁਹਾਨੂੰ ਸੁਣਾਇਆ ਕਰਨੀਆਂ ਨੇ ਕਿ ਮੈਂ ਇੰਜੋਏ ਕੀਤਾ, ਮੈਂ ਹਫ਼ਤਾ 10 ਦਿਨ ਘੁੰਮ ਫਿਰ ਕੇ ਆਈ ਹਾਂ। ਉੱਥੇ ਜਿੰਨੇ ਵੀ ਟ੍ਰਿਪ ਤੇ ਬੈਠੇ ਸੀਗੇ, ਜਿੰਨੇ ਵੀ ਕੈਂਪਿੰਗ ਕਰ ਰਹੇ ਸੀਗੇ, ਸਾਰੇ ਜਿਹੜੇ ਇਕੱਲੇ ਸਿੰਗਲ ਹੁੰਦੇ ਸੀਗੇ, ਸਾਰਿਆਂ ਨੂੰ ਫੁੱਦੀ ਦਿੱਤੀ, ਉਹਨਾਂ ਨੂੰ ਸਾਰਿਆਂ ਨੂੰ ਨਜ਼ਾਰੇ ਦਿੱਤੇ, ਉਹਨਾਂ ਨੂੰ ਸਾਰਿਆਂ ਵਾਸਤੇ ਮੈਂ ਸਮਾਜ ਸੇਵਾ ਕੀਤੀ। ਆਏ, ਮੈਂ ਆਪਣੀ ਫੁੱਦੀ ਦਾ ਮੈਂ ਵੀ ਫਗਵਾੜਾ ਬਣਾ ਕੇ ਆਈ ਆ ਤੇ ਮੇਰੀ ਵੀ ਖੁੱਲੀ ਪਈ ਆ।
ਪਲੀਜ਼ ਆ ਵਾਰੀ-ਵਾਰੀ ਹਰੇਕ ਗੱਲ ਦੇ ਵਿੱਚ ਧਰਮ ਨੂੰ ਨਾ ਲੈ ਕੇ ਆਓ। ਧਰਮ ਕਿਸੇ ਇੱਕ ਬੰਦੇ ਦਾ ਨਹੀਂ ਹੈਗਾ, ਇਹ ਸਭ ਦਾ ਸਾਂਝਾ ਗਾ ਤੇ ਧਰਮ ਦਾ ਸੋਸ਼ਲ ਮੀਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ।
ਅੱਛਾ ਅੱਛਾ, ਸਮਝ ਗਈ, ਸਮਝ ਗਈ ਮੈਂ। ਤੂੰ ਟੌਂਟ ਮਾਰਦੀ ਪਈ ਆ ਅਮਨ ਕੌਰ ਨੂੰ। ਆ ਚੀਸਾਂ ਪੈਂਦੀਆਂ ਨੇ, ਕਿੰਨੇ ਦਿਨ ਹੋ ਗਏ ਨੇ ਤੇਰੇ ਚੀਸਾਂ ਨਹੀਂ ਹਟੀਆਂ ਇੰਨੇ ਦੇਰ ਦੀਆਂ, ਹੈਂ? ਧਰਮ ਦੇ ਮੁੱਦੇ ਸਾਂਝਾ ਜਾਂ ਧਰਮ ਸਾਂਝਾ ਹੁੰਦਾ ਹੈ ਜਾਂ ਧਰਮ ਇੱਕ ਜਿਹਾ ਨਹੀਂ ਹੁੰਦਾ, ਜੇ ਧਰਮ ਦਾ ਸੋਸ਼ਲ ਮੀਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ।
ਚੱਲ ਭੋਸੜੀ ਕੇ।
ਸੋਸ਼ਲ ਮੀਡੀਆ ਦੇ ਉੱਤੇ ਢੋਂਗੀ ਦੇ ਬਾਬੇ, ਦੋ ਕੁੜੀ ਦੇ ਬਾਬੇ ਆਪਣੀਆਂ ਪ੍ਰਮੋਸ਼ਨਾਂ ਕਰਾ ਸਕਦੇ ਨੇ। ਧਰਮ ਦੇ ਨਾਂ ਦੇ ਉੱਤੇ ਸੋਸ਼ਲ ਮੀਡੀਆ ਤੇ ਰਾਜਨੀਤੀ ਕੀਤੀ ਜਾ ਸਕਦੀ ਆ। ਧਰਮ ਦੇ ਨਾਂ ਦੇ ਉੱਤੇ ਤੇਰੇ ਵਰਗੀਆਂ ਗਸਤੀਆਂ ਡੋਨੇਸ਼ਨਾਂ ਮੰਗ ਸਕਦੀਆਂ ਨੇ, ਮਗਰ ਧਰਮ ਦਾ ਸੋਸ਼ਲ ਮੀਡੀਆ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਤੇਰੇ ਚੀਸਾਂ ਪੈਂਦੀਆਂ ਨੇ, ਤੇਰੇ ਚੀਸਾਂ ਪੈਂਦੀਆਂ ਨੇ ਅਮਨ ਕੌਰ ਕਰਕੇ। ਇੱਕ ਗੱਲ ਯਾਦ ਰੱਖਿਓ, ਤੁਸੀਂ ਉਹਦੇ ਪੈਰ ਦੀ ਜੁੱਤੀ ਬਰਾਬਰ ਵੀ ਨਹੀਂ ਹੈਗੇ। ਬੇਸ਼ੱਕ ਮੇਰੀ ਹਿੱਟ ਲਿਸਟ 'ਚ ਹੈਗੀ ਆ ਅਮਨ ਕੌਰ, ਮਗਰ ਜਿੱਥੇ ਤੁਸੀਂ ਦੋਨੋਂ ਜਣੇ ਆਓਗੇ ਨਾ, ਫਿਰ ਮੇਰੀ ਉਹ ਫੇਵਰੇਟ ਆ, ਫਿਰ ਤੁਹਾਡੇ ਨਾਲ ਵੀ ਕਿਤੇ ਫੇਵਰੇਟ ਆ ਉਹ। ਨਹੀਂ, ਮੈਂ ਇੱਕ ਗੱਲ ਦਾ ਜਵਾਬ ਦੇਈਂ, ਕਿਤੇ ਤੇਰੀ ਬੇਬੇ ਕਿਸੇ ਹੋਰ ਧਰਮ ਤੋਂ, ਡੈਡੀ ਤੇਰੇ ਕਿਸੇ ਹੋਰ ਧਰਮ ਤੋਂ, ਤੇ ਠੋ ਕੋਈ ਹੋਰ ਧਰਮ ਦਾ ਗਿਆ, ਇਹ ਤਾਂ ਨਹੀਂ ਹੋ ਗਿਆ ਤੇਰੇ ਨਾਲ? ਠੀਕ ਹੈ, ਧਰਮ ਅਲੱਗ ਚੀਜ਼ ਆ, ਧਰਮ ਨੂੰ ਕਦੇ ਵੀ ਕਿਸੇ ਨਾਲ ਸਿਆਸਤ ਨਹੀਂ ਕਰਨੀ ਚਾਹੀਦੀ, ਮਗਰ ਸਿਆਸਤ ਹੁੰਦੀ ਆ, ਧਰਮ ਦੇ ਨਾਂ ਤੇ ਕਿਸੇ ਨੂੰ ਲੁੱਟਣਾ ਨਹੀਂ ਚਾਹੀਦਾ, ਮਗਰ ਲੁੱਟਿਆ ਜਾਂਦਾ ਹੈ। ਫਿਰ ਸੋਸ਼ਲ ਮੀਡੀਆ ਨਾਲ ਕਿਉਂ ਲੈਣਾ ਦੇਣਾ ਨਹੀਂ ਹੈਗਾ? ਸੋਸ਼ਲ ਮੀਡੀਆ ਤੋਂ ਤੇ ਗਾਂਡ ਮਾਰੀ ਜਾਂਦੀ ਹੈ ਧਰਮ ਦੇ ਨਾਂ ਦੇ ਉੱਤੇ। ਆਪਣੀ ਉਹ ਭਕਾਈ ਮਾਰੀ ਜਾਂਦੀ ਹੈ, ਭੋਸੜੀ ਆਉਂਦੀ ਹੈ। ਗਾਂਡੂ ਜਨਰੇਸ਼ਨ ਕਿ ਗੇਂਡੂ ਜਨਰੇਸ਼ਨ ਹੈ ਇਹ ਸਾਲੀ, ਗੇਂਡੂ ਜਨਰੇਸ਼ਨ ਹੈ।
ये can do generation है।
ਆਈ ਭਕਾਈ, ਬਸ ਭਕਾਈਆਂ ਮਾਰਨੇ ਆਂਦੀਆਂ ਨੇ, ਡੋਨੇਸ਼ਨਾਂ ਮੰਗਣੇ ਆਂਦੀਆਂ, ਡੋਨੇਸ਼ਨਾਂ ਦੇ ਨਾਂ ਤੇ ਭੀਖ ਮੰਗਣੇ ਆਂਦੀ ਆ। ਫਿਰ ਭੀਖ ਮੰਗ ਕੇ ਫਿਰ ਲੋਕਾਂ ਨੂੰ ਦੱਸਣਾ ਵੀ ਨਹੀਂ ਹੈਗਾ ਕਿ ਤੁਹਾਡੇ ਪੈਸੇ ਅਸੀਂ ਕਿੱਥੇ ਖਰਚੇ ਨੇ। ਜੇ ਤੁਹਾਡੀ ਕੋਈ ਡੋਨੇਸ਼ਨ ਦੇ ਉੱਤੇ ਕੋਈ ਕਮੈਂਟ ਕਰ ਦੇਵੇ ਕਿ ਤੂੰ ਡੋਨੇਸ਼ਨ ਕਿੱਥੇ ਦਿੱਤੀ, ਫਿਰ ਤੁਹਾਡੀ ਚੀਕਾਂ ਨਿਕਲਦੀਆਂ ਨੇ, ਫਿਰ ਤੁਹਾਡੇ ਫੁੱਦੇ ਖੁੱਲ ਜਾਂਦੇ ਨੇ, ਫਿਰ ਤੁਸੀਂ ਕਹਿੰਦੇ ਹੋ, "ਆ ਜਾਓ, ਸਾਡੇ ਫੁੱਦੇ ਵਿੱਚ ਹੱਥ ਪਾ ਕੇ ਦੇਖ ਲਓ।" ਤੁਸੀਂ ਉਹ ਭਿਖਾਰੀ ਹੋ ਜਿਹੜੇ ਸਾਰੇ ਉਹ ATM machine ਲੈ ਕੇ ਬੈਠੇ ਹੁੰਦੇ ਆ, ਹਨਾ? ਉਹ ਭਿਖਾਰੀ ਹੋ ਤੁਸੀਂ ਭੈਣ ਚੋਦ। ATM ਚੋਂ ਪੈਸੇ ਕਢਾਉਣੇ ਆ, ਉਹ ATM ਤੁਹਾਡਾ ਜਿਹੜਾ ਥੱਲੇ ਲੱਗਿਆ ਨਾ ਚੀਰਾ, ਉਹ ਆ ਜਿਹਨੂੰ ਤੁਸੀਂ ਆਪਣਾ, ਜਿੱਥੋਂ ਤੁਸੀਂ ਮੂਤ ਕਰਦੇ ਹੋ, ਉਹ ਆ ਤੁਹਾਡਾ ATM। ਤੁਸੀਂ ਉਹਨੂੰ ਦਿਖਾਉਂਦੇ ਹੋ ਤੇ ਪੈਸੇ ਕਮਾਉਂਦੇ ਹੋ ਤੇ ਕਮਾਓ। ਇਸੇ ਕਰਕੇ ਮੈਂ ਕਹਿੰਦੀ ਹੁੰਦੀ ਕਿ ਨਜ਼ਾਰੇ ਲਿਆ ਕਰੋ ਤੇ ਨਜ਼ਾਰੇ ਦਿਆ ਕਰੋ, ਕਿਉਂਕਿ ਜ਼ਿੰਦਗੀ ਇੱਕ ਨਜ਼ਾਰਾ ਹੈ, ਯਹਾਂ ਆਨਾ ਨਹੀਂ ਦੁਬਾਰਾ ਹੈ। ਸੋ ਬਿਹਤਰ ਹੈ ਕਿ ਆਪਣੀ ਜ਼ਿੰਦਗੀ ਇੰਜੋਏ ਕਰੋ, ਕਿਉਂਕਿ ਇਹ ਸਾਡੇ ਤੋਂ ਚੱਲ ਰਿਹਾ ਪ੍ਰੋਟੈਸਟ, ਪ੍ਰੋਟੈਸਟਾਂ ਨੇ ਬੁੰਡ ਲੈਣੀ ਕੀਤੀ ਪਈ ਆ। ਇੱਕ ਤਾਂ ਆਪਣੇ ਤੇ ਟਰੰਪ ਨੇ ਮੁੱਢ ਲੈਣੀ ਕੀਤੀ ਪਈ ਆ, ਉੱਤੋਂ ਇਹੋ ਜਿਹੀਆਂ ਗਸਤੀਆਂ ਨੇ। ਭੈਣ ਚੋਦ ਭੀਖ ਮੰਗਣ ਦਾ ਧੰਦਾ ਚਲਾ ਲਿਆ ਇਹਨਾਂ ਨੇ, ਐਡਾ ਵੱਡਾ ਸਕੈਮ ਕਰ ਰਹੀਆਂ ਨੇ ਆਪਣੀ ਆਡੀਅੰਸ ਨਾਲ। ਰਹੇ ਹੀ ਰੱਬ ਦਾ ਨਾਂ। ਗੁੱਸਾ ਚੜ੍ਹਦਾ ਇਹੋ ਜਿਹੀਆਂ ਦੇ ਉੱਤੇ। ਹਰਾਮਜ਼ਾਦੇ, ਜਾਂ ਤਾਂ ਪ੍ਰੂਫ ਲੈ ਕੇ ਆਓਗੇ, ਹਾਂ ਵੀ ਅਸੀਂ ਡੋਨੇਸ਼ਨ ਦਿੱਤੀ ਆ।
ये बड़ी अच्छी बात कही आप।
ਭੈਣ ਚੋਦੇ, ਤੁਸੀਂ ਤਾਂ ਧੰਦਾ ਹੀ ਖੋਲ੍ਹ ਭੀਖ ਮੰਗਣ ਲੱਗ ਪਏ। ਜਿਹੜਾ ਭੀਖ ਦਾ ਧੰਦਾ ਵਾ, ਇਹਨਾਂ ਚੰਗਾ ਤੁਸੀਂ ਕਟੋਰਾ ਫੜੋ ਤੇ ਆਪਣੇ ਆਪਣੇ ਏਰੀਏ ਦੇ ਚੌਂਕਾਂ ਵਿੱਚ ਬੈਠ ਜਾਓ, ਜਾਂ ਤਾਂ ਫੁੱਦੀ ਦੇ ਕੇ ਆਪਣੇ ਪੈਸੇ ਇਕੱਠੇ ਕਰ ਲਓ ਜਾਂ ਭੀਖ ਮੰਗ ਕੇ ਪੈਸੇ ਇਕੱਠੇ ਕਰ ਲਓ। ਸਾਲੀਆਂ ਮੇਰੀਆਂ YouTube ਤੇ ਮੂੰਹ ਲੁਕੋ ਕੇ ਤੇ ਬਸ ਅਸੀਂ ਤਾਂ ਇਹ ਕਰਤਾ, ਅਸੀਂ ਇਹ ਕਰਤਾ, ਅਸੀਂ ਆਪਣੇ ਮੂੰਹ ਮੀਆਂ ਮਿੱਠੂ ਬਣੀ ਜਾਣਗੀਆਂ, ਭਾਵੇਂ ਭੋਸੜੀ ਹੁੰਦੀਆਂ ਕੁੱਤੀਆਂ। ਮਗਰ ਆਪਾਂ ਤਾਂ ਇੰਜੋਏ ਕਰਦੇ ਆਂ ਭਾਈ, ਭਾਂ ਦੀ ਸਿਰ ਮਰਾਵੇ, ਜਿਹਦੇ ਨਾਲ ਜੋ ਹੁੰਦਾ ਹੋਈ ਜਾਵੇ, ਰੱਬ ਜਾਣਦਾ ਸਾਰਾ ਕੁਝ। ਭੈਣ ਦੀ ਫੁੱਦੀ ਮਰਾਵੇ ਦੁਨੀਆਦਾਰੀ, ਅਸੀਂ ਨਾ ਨਜ਼ਾਰੇ ਲੈਣੇ ਆ। ਆਹਾ, ਨਜ਼ਾਰਾ, ਜ਼ਿੰਦਗੀ ਪਤਾ ਨਹੀਂ ਕਦੋਂ ਖਤਮ ਹੋ ਜਾਣੀ ਹੈ ਯਾਰ। ਜ਼ਿੰਦਗੀ ਜੀਓ, ਇਸੇ ਕਰਕੇ ਮੈਂ ਕਹਿੰਦੀ ਆ ਜ਼ਿੰਦਗੀ ਜੀਓ, ਇੰਜੋਏ ਕਰੋ। ਮਗਰ ਇਹੋ ਜਿਹੀਆਂ ਭੀਖ ਮੰਗ ਕੇ ਜ਼ਿੰਦਗੀ ਜੀਤੀ ਤੇ ਕੀ ਜ਼ਿੰਦਗੀ ਜੀਤੀ ਯਾਰ, ਹੱਦ ਹੋ ਗਈ ਤੁਹਾਡੇ ਯਾਰ। ਸਾਲੀਆਂ ਮੇਰੀਆਂ ਭੀਖ ਮੰਗ ਮੰਗ ਕੇ ਤੇ YouTube ਤੇ ਗੁਜ਼ਾਰਾ ਕਰੇ ਕਰਦੀਆਂ, ਰੀਅਲ ਲਾਈਫ 'ਚ ਘੱਟ ਕਰਦੀਆਂ ਹੋਣਗੀਆਂ। ਰੀਅਲ ਲਾਈਫ 'ਚ ਭੈਣ ਚੋ ਪੁੱਤ ਨੰਗਾ ਕਰਕੇ ਮੈਂ ਨਹੀਂ ਚਾਹੁੰਦਾ ਤੇ ਆਜੋ ਆਜੋ 10 ਰੁਪਏ, ਆਜੋ ਆਜੋ ਆਜੋ, ਮੇਰੇ ਲਾਓ, ਮੇਰੇ ਲਾ, ਹਾਂਜੀ ਮੇਰੇ ਲਾ, ਮੇਰੇ ਲਾ, ਮੈਂ ਵਧੀਆ ਵਾਂ। ਆਹ ਦੇਖੋ ਮੇਰੇ ਮੰਮੀ ਮੋਟੇ ਮੋਟੇ, ਆਹ ਦੇਖੋ ਮੇਰਾ ਪੁੱਤਾ, ਦੇਖੋ ਆਹ ਦੇਖੋ, ਆਹ ਲਕੀਰ, ਆਹ ਦੇਖੋ ਪਜਾਮੀ ਤੰਗ ਕਰਕੇ ਦਿਖਾ ਦਿੰਦੀ ਮੈਂ, ਆਹ ਦੇਖੋ ਮੇਰੇ ਬੁੱਲ, ਫੁੱਦੀ ਦੇ ਬੁੱਲ ਦੇਖੋ। <laughs> Okay, so okay, tata, bye bye, love you ਸਾਰਿਆਂ ਨੂੰ, ਮਿਲਦੇ ਹਾਂ ਅਗਲੀ ਵੀਡੀਓ ਵਿੱਚ।